ਜੱਕ ਜਿਹੜੇ ਹੱਥ ਪੱਕੇ ਹੋਏ ਨੇ ਨਾ, ਚੁੱਲ੍ਹੇ ਮੂਹਰੇ ਆ ਕੇ ਨਰਮ ਹੋ ਜਾਂਦੇ,
ਹੈ।
ਨਰਮ ਹੋ ਜਾਂਦੇ।
ਮੈਨੂੰ ਪਤਾ ਜਿਹੜੀਆਂ ਹੋਟਲਾਂ ਤੇ ਤੂੰ ਤੜਕੇ ਛੜਕੇ ਲਵਾ ਕੇ ਖਾਂਦਾ ਰਿਹਾ ਨਾ, ਤੈਨੂੰ ਸਾਡੀ ਬੁੜੀ ਦੇ ਹੱਥਾਂ ਦੀ ਰੋਟੀ ਕਿੱਥੇ ਸਵਾਦ ਲੱਗਦੀ ਹੋਣੀ ਆ।
ਓਏ ਆ ਪਿਆ, ਓਏ ਉਹਦੀ ਦਾਲ ਸਬਜ਼ੀ ਵੀ ਉਹਦੇ ਸੁਭਾਅ ਵਰਗੀ ਸੀ। ਓਏ ਆਪਾਂ ਤਾਂ ਕਦੇ ਨੂਣ ਪਾਉਣਾ ਭੁੱਲ ਜਾਂਦੇ ਹਾਂ ਤੇ ਕਦੇ ਮਿਰਚ। ਹੈ ਤੇਰੇ ਬੇਬੇ ਤੇ ਜਾਣ ਤੋਂ ਬਾਅਦ ਆਪਾਂ ਤਾਂ ਕੱਚੀ ਪੱਕੀ ਖਾਈ ਜਾਂਦੇ ਹਾਂ।
ਹਾਂ।
ਕਾਹਦੀ ਰੋਟੀ ਹੈ ਪੁੱਤਰਾ?
ਬਾਪੂ, ਮੈਨੂੰ ਆਪ ਜੀ ਦੇ ਹਾਲਾਤ ਦੇਖ ਕੇ ਨਾ ਐਂ ਲੱਗਦਾ ਮੈਨੂੰ ਹੁਣ ਕੌੜਾ ਘੁੱਟ ਭਰਨਾ ਹੀ ਪੈਣਾ।
ਨਹੀਂ ਉਹ ਪੁੱਤਰਾ, ਜਿਹੜੀ ਔਰਤ ਆਪਣਾ ਸਭ ਕੁਝ ਛੱਡ ਛਡਾ ਕੇ ਬੰਦੇ ਦੇ ਲੜ ਲੱਗਦੀ ਹੈ, ਉਹਦਾ ਜੀਵਨ ਸਾਥੀ ਬਣਦੀ, ਉਹ ਕੌੜਾ ਘੁੱਟ ਨਹੀਂ ਹੁੰਦਾ ਪੁੱਤਰਾ, ਸਮਝ ਗਿਆ? ਕੋਈ ਨਹੀਂ, ਮੈਂ ਤੇਰੇ ਮਾਮੇ ਨੂੰ ਕਹਿ ਕੇ ਤੇਰੇ ਲਈ ਰਿਸ਼ਤਾ ਲਵਾਉਣਾ।
ਬਾਪੂ, ਅੱਜ ਰੋਟੀ ਵੀ ਖਵਾਏਂਗਾ ਕਿ ਬੈਂਡ ਬਾਜੇ ਵਜਾ ਕੇ ਹੀ ਪੈਣਾ?
ਰੋਟੀ ਮੈਂ ਲਾਉਣਾ, ਦੋ ਮਿੰਟ ਜਾ ਤੂੰ ਭਾਂਡੇ ਲਾ।
ਠੀਕ ਆ।
ਨਾਲੇ ਗੱਲ ਸੁਣ,
ਹਾਂ।
ਆਪਣਾ ਕੰਡਕਟਰ ਆ ਨਾ, ਉਹ ਗਿਆ ਦੋ ਦਿਨ ਦੀ ਛੁੱਟੀ, ਤੇ ਤੂੰ ਰੋਟੀ ਖਾ ਕੇ ਟਰੱਕ ਤੇ ਪੈ ਜੀ, ਚੰਗਾ?
ਹਾਂ, ਅੱਛਾ। ਚੱਲ ਠੀਕ ਆ, ਮੈਂ ਲਿਆਉਣਾ ਭਾਂਡੇ ਤੇ ਤੂੰ ਛੇਤੀ ਕਰ ਦੇ ਰੋਟੀ ਤਿਆਰ।
ਹਾਂ ਆ ਜਾ ਆ।